ਇੱਕ ਵਾਰ GURU NANAK DEV JI ਆਪਣੇ ਸਾਥੀਆਂ ਮਰਦਾਨਾ ਜੀ ਆਦਿ ਨਾਲ ਪ੍ਰਚਾਰ ਕਰਦੇ ਹੋਏ ਹਸਨ ਅਬਦਾਲ ਪਿੰਡ ਦੇ ਨੇੜੇ ਪਹੁੰਚੇ। ਇੱਥੇ ਇੱਕ ਸੁੰਦਰ ਟਿੱਲਾ ਸੀ, ਜਿਸ ਤੇ ਵਲੀ ਕੰਧਾਰੀ ਨਾਂ ਦਾ ਇੱਕ ਫਕੀਰ ਰਹਿੰਦਾ ਸੀ। ਉਹ ਆਪਣੇ ਆਪ ਨੂੰ ਵੱਡਾ ਧਰਮੀ ਤੇ ਰੂਹਾਨੀ ਸਮਝਦਾ ਸੀ, ਪਰ ਅੰਦਰੋਂ ਅਹੰਕਾਰ ਨਾਲ ਭਰਿਆ ਹੋਇਆ ਸੀ। ਹਸਨ ਅਬਦਾਲ ਪਿੰਡ ਦੇ ਲੋਕਾਂ ਨੂੰ ਪਾਣੀ ਦਾ ਸਿਰਫ ਇੱਕ ਹੀ ਸਰੋਤ ਸੀ, ਟਿੱਲੇ ਤੇ ਵਲੀ ਕੰਧਾਰੀ ਦੇ ਕੋਲੋਂ ਨਿਕਲਦਾ ਚਸ਼ਮਾ। ਵਲੀ ਇਸ ਚਸ਼ਮੇ ਦਾ ਮਾਲਕ ਬਣ ਬੈਠਿਆ ਸੀ ਅਤੇ ਆਪਣੀ ਮਰਜ਼ੀ ਨਾਲ ਹੀ ਲੋਕਾਂ ਨੂੰ ਪਾਣੀ ਦਿੰਦਾ ਸੀ। ਗੁਰੂ ਜੀ ਟਿੱਲੇ ਦੇ ਹੇਠਾਂ ਟਿਕ ਗਏ ਅਤੇ ਸੰਗਤ ਉਹਨਾਂ ਕੋਲ ਆ ਕੇ ਕੀਰਤਨ ਅਤੇ ਨਾਮ ਸਿਮਰਨ ਕਰਨ ਲੱਗੀ। ਗਰਮੀ ਦਾ ਸਮਾਂ ਸੀ, ਸੰਗਤ ਨੂੰ ਪਾਣੀ ਦੀ ਲੋੜ ਪਈ। ਗੁਰੂ ਜੀ ਨੇ ਮਰਦਾਨਾ ਜੀ ਨੂੰ ਕਿਹਾ, ਜਾ ਕੇ ਵਲੀ ਕੰਧਾਰੀ ਤੋਂ ਪਾਣੀ ਮੰਗ ਲਿਆ ਜਾਵੇ। ਮਰਦਾਨਾ ਜੀ ਟਿੱਲੇ ਤੇ ਗਏ ਤੇ ਵਲੀ ਨੂੰ ਪਾਣੀ ਲਈ ਬੇਨਤੀ ਕੀਤੀ, ਪਰ ਵਲੀ ਨੇ ਹੰਕਾਰ ਨਾਲ ਕਿਹਾ, ਤੁਹਾਡੇ ਗੁਰੂ ਨੂੰ ਕਹੋ ਕਿ ਮੇਰੇ ਕੋਲ ਨਾ ਆਏ। ਜੇ ਉਹ ਵੱਡੇ ਫਕੀਰ ਹਨ ਤਾਂ ਆਪਣੇ ਆਪ ਪਾਣੀ ਕੱਢ ਕੇ ਦਿਖਾਉਣ। ਮਰਦਾਨਾ ਜੀ ਖਾਲੀ ਹੱਥ ਵਾਪਸ ਆਏ। ਗੁਰੂ ਜੀ ਨੇ ਸ਼ਾਂਤੀ ਨਾਲ ਮਿੱਟੀ ਤੇ ਇੱਕ ਪੱਥਰ ਉਠਾਇਆ ਤੇ ਉਸ ਥਾਂ ਤੋਂ ਪਾਣੀ ਦਾ ਚਸ਼ਮਾ ਨਿਕਲ ਆਇਆ। ਸੰਗਤ ਨੇ ਪਾਣੀ ਪੀ ਕੇ ਆਪਣੀ ਤਰਸ ਬੁਝਾਈ। ਇਹ ਵੇਖ ਕੇ ਵਲੀ ਕੰਧਾਰੀ ਦੇ ਮਨ ਵਿੱਚ ਈਰਖਾ ਭਰ ਗਈ। ਉਸ ਨੇ ਗੁੱਸੇ 'ਚ ਆ ਕੇ ਆਪਣੇ ਟਿੱਲੇ ਤੋਂ ਇੱਕ ਵੱਡਾ ਪੱਥਰ ਗੁਰੂ ਜੀ ਵੱਲ ਸੁੱਟ ਦਿੱਤਾ। ਪਰ ਜਦੋਂ ਉਹ ਪੱਥਰ ਗੁਰੂ ਜੀ ਦੇ ਨੇੜੇ ਆਇਆ, ਗੁਰੂ ਜੀ ਨੇ ਆਪਣਾ ਹੱਥ ਉਠਾ ਕੇ ਉਸ ਨੂੰ ਰੋਕ ਲਿਆ। ਪੱਥਰ ਗੁਰੂ ਜੀ ਦੇ ਹੱਥ ਹੇਠ ਰੁਕ ਗਿਆ ਤੇ ਉਸ ਤੇ ਗੁਰੂ ਜੀ ਦੇ ਹੱਥ ਦੀ ਛਾਪ ਪੈ ਗਈ। ਅੱਜ ਵੀ ਉਹ ਹੱਥ ਛਾਪ ਵਾਲਾ ਪੱਥਰ ਗੁਰਦੁਆਰਾ ਪੰਜਾ ਸਾਹਿਬ ਪਾਕਿਸਤਾਨ ਵਿੱਚ ਸੰਭਾਲਿਆ ਹੋਇਆ ਹੈ। ਇਸ ਘਟਨਾ ਤੋਂ ਵਲੀ ਕੰਧਾਰੀ ਦਾ ਅਹੰਕਾਰ ਟੁੱਟ ਗਿਆ। ਉਸ ਨੂੰ ਸਮਝ ਆਈ ਕਿ ਅਸਲ ਫਕੀਰੀ ਅਹੰਕਾਰ ਛੱਡ ਕੇ ਲੋਕਾਂ ਦੀ ਸੇਵਾ ਕਰਨ ਵਿੱਚ ਹੈ।